ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਆ ਤੇ ਆਪਾਂ ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਸਬਸਕ੍ਰਾਈਬ ਕਰਨ ਤੋਂ ਬਾਅਦ ਬੈਲ ਬਟਨ ਜ਼ਰੂਰ ਦਬਾ ਦਿਆ ਕਰੋ, ਤਾਂ ਜੋ ਆਪਣੇ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਾਰਿਆਂ ਨਾਲੋਂ ਪਹਿਲਾਂ ਪਹੁੰਚ ਸਕੇ। ਪਲੀਜ਼ ਬੈਲ ਬਟਨ ਜ਼ਰੂਰ ਦਬਾ ਦਿਆ ਕਰੋ। ਤੇ ਲਓ ਜੀ, ਇੱਥੇ ਆਪਾਂ ਲੱਗੇ ਹੋਏ ਸੀਗੇ ਸਮਾਨ ਚੱਕਣ। ਬੱਦਲ ਬਹੁਤ ਜ਼ਿਆਦਾ ਆ ਗਿਆ ਸੀ। ਦੇਖੋ ਕਿੰਨਾ ਹਨੇਰਾ ਜਿਹਾ ਹੋ ਗਿਆ। ਵੈਸੇ ਤਾਂ 3 ਕੁ ਵਜੇ ਤੋਂ ਹੀ ਲੱਗ ਗਿਆ ਸੀਗਾ ਬੱਦਲ ਹੋਣ, ਪਰ ਮੈਨੂੰ ਐ ਸੀਗਾ ਮੈਂ ਸ਼ਾਇਦ ਨਿੰਗ ਜੂਗਾ। ਮੈਂ ਘੋਲ ਕਰੀ ਗਈ ਸਮਾਨ ਚੱਕਣ ਦੀ। ਮੈਂ ਕਿਹਾ ਜਾਨੂੰ ਹੋਰ ਕੰਮ ਕਰਦੀ ਫਿਰੀ ਗਈ। ਮੈਂ ਕਿਹਾ ਵੀ ਚਲੋ ਧਾਰਾਂ ਵਗੈਰਾ ਚੋ ਦਈਏ ਤੇ ਹੋਰ ਇੱਕ ਦੋ ਕੰਮ ਸੀਗੇ ਕਰਨ ਵਾਲੇ। ਮੈਂ ਕਿਹਾ ਚਲੋ ਉਹ ਕਰ ਦਈਏ ਵੀ ਫੇਰ ਸਮਾਨ ਚੱਕ ਲਾਂਗੇ। ਤੇ ਸ਼ਾਇਦ ਮੈਂ ਕਿਹਾ ਵੀ ਜਿਹੜੇ ਹਿਸਾਬ ਨਾਲ ਹਵਾ ਚੱਲ ਰਹੀ ਹੈ ਵੀ ਨਿੰਗ ਜੂਗਾ ਬੱਦਲ, ਪਰ ਨਿੰਗਿਆ ਨਹੀਂ ਸੀਗਾ। ਤੇ ਇੱਥੇ ਕਣੀਆਂ ਆ ਗਈਆਂ ਸੀਗੀਆਂ ਥੋੜ੍ਹੀਆਂ ਥੋੜ੍ਹੀਆਂ। ਫਿਰ ਮੈਂ ਫਟਾਫਟ ਲੱਗ ਗਈ ਸੀਗੀ ਸਮਾਨ ਚੱਕਣ ਤੇ ਜਸਕਰਨ ਨੂੰ ਥੱਲਿਓਂ ਹਾਕ ਮਾਰ ਲਈ ਸੀਗੀ। ਥੱਲੇ ਲੱਗੇ ਹੋਏ ਸੀਗੇ ਤੇ ਆਪਦੀਆਂ ਤਾਰਾਂ ਜਿਹੀ ਫਿੱਟ ਕਰਦੇ ਸੀਗੇ, ਬੱਲਬ ਲਾਉਣ ਲੱਗੇ ਹੋਏ ਸੀਗੇ ਖੁੱਡੇ ਦੇ ਵਿੱਚ। ਤੇ ਮੈਂ ਇਹਨੂੰ ਹਾਕ ਮਾਰੀ, ਮੈਂ ਕਿਹਾ ਵੀ ਆ ਕੇ ਕੂਲਰ ਚਕਾ ਜਾ। ਪਹਿਲਾਂ ਮੈਂ ਖੁਦ ਚੱਕਣ ਲੱਗੀ ਤੀ, ਮੇਰੇ ਤੋਂ ਚੱਕ ਨਹੀਂ ਹੋਇਆ ਹੈਗਾ। ਤੇ ਫਿਰ ਜਸਕਰਨ ਆਇਆ ਚੁਕਾਉਣ ਤੇ ਉਹ ਤੋਂ ਵੀ ਨਹੀਂ ਤੁਰ ਹੁੰਦਾ ਸੀਗਾ ਕਿਸੇ ਲੋਟ। ਫਿਰ ਮੈਂ ਉਹਨੂੰ ਕਿਹਾ, ਮੈਂ ਸਿੱਧੇ ਇੱਧਰ ਨੂੰ ਹੋ ਜਾ ਵੀ ਮੂੰਹ ਘੁਮਾ ਤਾਂ ਵੀ ਤੁਰ ਹੋਣਾ। ਤੇ ਕਹਿੰਦਾ ਨਹੀਂ, ਕਹਿੰਦਾ ਮੈਂ ਵੀ ਪਿੱਛੇ ਹੀ ਆਉਣਾ ਵੀ ਤੂੰ ਮੂਹਰੇ ਚੱਕ ਲੈ ਮੰਮੀ। ਤੇ ਫਿਰ ਚਲੋ ਅਸੀਂ ਦੋਹਾਂ ਨੇ ਚੱਕ ਕੇ ਅੰਦਰ ਲਾਤਾ ਕੂਲਰ। ਕਣੀਆਂ ਗਿਰਨ ਲੱਗ ਗਈਆਂ ਸੀਗੀਆਂ ਥੋੜ੍ਹੀਆਂ ਥੋੜ੍ਹੀਆਂ। ਤੇ ਮੀਂਹ ਇੰਨਾ ਜ਼ਿਆਦਾ ਤਾਂ ਨਹੀਂ ਆਇਆ ਸੀਗਾ, ਕਦੇ ਹਟ ਜਾਂਦਾ ਸੀ, ਕਦੇ ਆ ਜਾਂਦਾ ਸੀ। ਕਣੀਆਂ ਜਿਹੀਆਂ ਹੀ ਸੀਗੀਆਂ ਆਪਣੇ ਵੱਲ ਤੇ ਹਵਾ ਬਹੁਤ ਸੀਗੀ, ਹਵਾ ਤਾਂ ਬਹੁਤ ਜ਼ਿਆਦਾ ਆਈ ਆ ਤੇ ਕਣੀਆਂ ਥੋੜ੍ਹੀਆਂ ਹੀ ਇਹਨਾਂ ਨੇ। ਇਹ ਸੀਗਾ ਲਸਣ ਆਪਣਾ ਥੋੜ੍ਹਾ ਜਿਹਾ ਰਹਿੰਦਾ ਸੀਗਾ ਪੱਟਣ ਤੋਂ। ਤੇ ਇੱਧਰ ਭਿੰਡੀਆਂ ਵਾਲੀ ਸਾਈਡ ਜਿੱਧਰ ਆਪਣਾ ਆੜੂ ਆ ਨਾ, ਉੱਧਰ ਬੀਜਿਆ ਹੋਇਆ ਸੀਗਾ ਥੋੜ੍ਹਾ ਜਿਹਾ, ਉਹ ਪੱਟਿਆ ਏ। ਤੇ ਹਲੇ ਆਪਣਾ ਜਿਹੜਾ ਕਸ਼ਮੀਰੀ ਲਸਣ ਆ ਉਹ ਉੱਕਣੇ ਖੜ੍ਹਾ ਏ ਤੇ ਇਹ ਦੂਸਰਾ ਹੀ ਲਸਣ ਆ ਦੇਸੀ। ਤੇ ਇਹ ਆਪਾਂ ਨੇ ਪੱਟ ਲਿਆ ਹੁਣ, ਪੱਟ ਕੇ ਇੱਥੇ ਧੁੱਪਾਂ ਧੋ ਕੇ ਸਿੱਟਿਆ ਹੋਇਆ ਸੀਗਾ। ਤੇ ਫਿਰ ਹੁਣ ਇਹਨੂੰ ਵੀ ਚੱਕ ਕੇ ਅੰਦਰ ਰੱਖ ਦਾਂਗੇ ਵੀ ਜੇ ਗਿੱਲਾ ਹੋ ਗਿਆ, ਮੈਂ ਕਿਹਾ ਖਰਾਬ ਹੀ ਨਾ ਹੋ ਜਾਵੇ। ਤੇ ਇੰਨਾ ਜ਼ਿਆਦਾ ਬੱਦਲ ਸੀਗਾ ਤੇ ਬਿਜਲੀ ਬਹੁਤ ਲਸ਼ਕ ਰਹੀ ਸੀਗੀ, ਬਹੁਤ ਜ਼ੋਰ ਜ਼ੋਰ 'ਚ ਗੜਕ ਰਿਹਾ ਸੀਗਾ ਬੱਦਲ ਤੇ ਡਰ ਵੀ ਲੱਗ ਰਿਹਾ ਸੀਗਾ, ਨਾਲੇ ਕੰਮ ਕਰਦੇ ਫਿਰੀ ਗਏ। ਦੇਖੋ ਕਿੰਨਾ ਚਾਨਣਾ ਜਿਹਾ ਹੋ ਜਾਂਦਾ ਕਈ ਵਾਰ ਜਦੋਂ ਬਿਜਲੀ ਲਸ਼ਕਦੀ ਆ ਤੇ ਕਈ ਵਾਰ ਹਨੇਰਾ ਜਿਹਾ ਹੋ ਜਾਂਦਾ ਸੀਗਾ ਬੱਦਲਾਂ ਦਾ। ਤੇ ਡਰ ਵੀ ਲੱਗਦਾ ਸੀਗਾ ਵੀ ਕਿਤੇ ਬਿਜਲੀ ਨਾ ਪੈ ਜਾਵੇ ਉੱਪਰ।
ਤੇ ਫਿਰ ਵੀ ਚਲੋ ਹੈ ਨਾ, ਸਮਾਨ ਉੱਦਾਂ ਹੀ ਚੱਕਦੇ ਫਿਰੀ ਗਏ। ਜਸਕਰਨ ਨੇ ਮੇਰੇ ਨਾਲ ਹੈਲਪ ਕਰਾਤੀ ਸੀਗੀ, ਸਮਾਨ ਚੁਕਾ ਕੇ ਰੱਖ ਗਿਆ ਸੀਗਾ ਉੱਪਰ। ਤੇ ਫਿਰ ਇੱਥੇ ਮੈਂ ਜਿਹੜਾ ਲਸਣ ਸੀਗਾ ਬਰੀਕ ਬਰੀਕ, ਮੈਂ ਕਿਹਾ ਚੱਕ ਲਾਂ ਵੀ ਨਹੀਂ ਪੈਪ ਦੇ ਵਿੱਚ ਫਸੂਗਾ ਜਾ ਕੇ ਜੇ ਮੀਂਹ ਜ਼ਿਆਦਾ ਆ ਗਿਆ, ਕਿਉਂਕਿ ਜੀ ਲਸਣ 'ਤੇ ਮਿਹਨਤ ਬਹੁਤ ਆਉਂਦੀ ਹੈ ਬੀਜਣ 'ਤੇ, ਤਾਂ ਕਰਕੇ ਇਹਨੂੰ ਆਪਾਂ ਸੁੱਟਦੇ ਨਹੀਂ ਗੇ, ਬਸ ਐਨ ਸਮਾਰ ਕੇ ਰੱਖ ਲੈਂਦੇ ਹੁੰਦੇ ਹਾਂ। ਛੋਟੇ ਛੋਟੀਆਂ ਜਿਹੀ ਗੱਟੀਆਂ ਜਿਹੀਆਂ ਵੀ ਰਹਿ ਜਾਂਦੀਆਂ ਨੇ, ਉਹ ਪੋਥੀਆਂ ਜਿਹੀਆਂ, ਉਹ ਵੀ ਚੱਕ ਲੈਂਦੇ ਹੁੰਦੇ ਆਪਾਂ। ਤੇ ਬਾਹਰੋਂ ਵੀ ਐਨ ਸਮਾਰ ਕੇ ਪੱਟ ਕੇ ਲੈ ਕੇ ਆਉਂਦੇ ਵੀ ਵਿੱਚ ਰਹਿ ਨਾ ਜਾਵੇ। ਤੇ ਕੱਲਾ ਕੱਲਾ ਪੀਸ ਫੜਾ ਰਿਹਾ ਸੀਗਾ ਜਸਕਰਨ ਮੈਨੂੰ ਥੱਲੇ ਖਿੰਡਿਆ ਹੋਇਆ। ਤੇ ਰੱਬ ਤਾਂ ਬਸ ਹੈ ਨਾ ਡਰਾਈ ਜਾਂਦਾ, ਕਦੇ ਹਨੇਰੀ ਲਿਆ ਦਿੰਦਾ, ਕਦੇ ਮੀਂਹ ਲਿਆ ਦਿੰਦਾ, ਪਤਾ ਹੀ ਨਹੀਂ ਲੱਗਦਾ ਕਿੱਧਰੋਂ ਆ ਜਾਂਦਾ। ਤੇ ਹਾਲੇ ਕਿਸਾਨਾਂ ਦਾ ਵਿਚਾਰਿਆਂ ਦਾ ਕੰਮ ਪਿਆ ਏ, ਆਲੇ ਦੁਆਲੇ ਮਸ਼ੀਨਾਂ ਚੱਲ ਰਹੀਆਂ ਸੀਗੀਆਂ ਤੂੜੀ ਵਾਲੀਆਂ, ਕੰਪੈਨਾਂ ਕਣਕ ਕੱਢਣ ਲੱਗੀਆਂ ਹੋਈਆਂ ਸੀਗੀਆਂ। ਤੇ ਫਿਰ ਥੋੜ੍ਹਾ ਜਿਹਾ ਮੀਂਹ ਪੈਣ ਨਾਲ ਸਾਰੇ ਰੁਕ ਗਏ ਕੰਮ, ਗਿੱਲਾ ਹੋ ਗਿਆ ਸੀਗਾ ਥੋੜ੍ਹਾ ਥੋੜ੍ਹਾ ਸਾਰੇ ਪਾਸੇ। ਤੇ ਬਸ ਡਰਦੇ ਮਾਰੇ ਵਿਚਾਰੇ ਛੇਤੀ ਛੇਤੀ ਵੱਢਣ ਲੱਗੇ ਹੋਏ ਨੇ ਕਿਸਾਨ ਵੀ, ਵੀ ਫਟਾਫਟ ਆਪਣੀ ਫਸਲ ਸਾਂਭ ਲਈਏ, 6 ਮਹੀਨਿਆਂ ਦੀ ਮਿਹਨਤ ਆ। ਲਓ ਜੀ, ਹੁਣ ਆਪਾਂ ਨੇ ਸਮਾਨ ਚੱਕਤਾ ਤੇ ਜਿਹੜਾ ਉਹ ਥੋੜ੍ਹਾ ਜਿਹਾ ਕੂੜਾ ਪਿਆ ਉਹ ਵੀ ਮੈਂ ਝਾੜੂ ਲਾ ਕੇ ਇਕੱਠਾ ਕਰ ਦੂੰਗੀ, ਕਿਉਂਕਿ ਜੀ ਫਿਰ ਨਹੀਂ ਪੈਪ ਦੇ ਵਿੱਚ ਫਸ ਜਾਂਦਾ। ਪੈਪ ਆਪਣਾ ਜਿਹੜਾ ਇੱਥੇ ਪਾਇਆ ਹੋਇਆ ਫੰਤਾ ਵਾਲਾ, ਉਹਦੇ ਵਿੱਚ ਕਈ ਵਾਰ ਫਿਰ ਚੀਜ਼ ਫਸ ਜਾਂਦੀ ਹੈ, ਫਿਰ ਵਿਹੜੇ 'ਚ ਪਾਣੀ ਜਮ੍ਹਾਂ ਹੋ ਜਾਂਦਾ। ਤਾਂ ਕਰਕੇ ਫਿਰ ਆਪਾਂ ਨੂੰ ਇੱਥੇ ਸਮਾਰ ਕੇ ਸੁੰਬਰ ਕੇ ਚੱਕਣਾ ਪੈਂਦਾ ਹਰ ਇੱਕ ਚੀਜ਼। ਤੇ ਲਓ ਜੀ, ਕੂੜਾ ਆਪਾਂ ਚੱਕ ਦਾਂਗੇ। ਬਾਕੀ ਜੀ ਤੁਹਾਡਾ ਸਾਰਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਆਪਣੀ ਵੀਡੀਓ 'ਤੇ ਆਉਂਦੇ ਨੇ, ਫੁੱਲ ਵਾਚ ਕਰਦੇ ਨੇ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਨੇ। ਇੱਥੇ ਬਿਜਲੀ ਲਸ਼ਕੀ, ਮੈਂ ਇੱਕ ਲਖਤ ਡਰ ਗਈ ਤੇ ਆਪਾਂ ਨੇ ਕੈਮਰਾ ਵੀ ਬੰਦ ਕਰਤਾ।
ਲਓ ਜੀ, ਮੀਂਹ ਵੀ ਆ ਗਿਆ ਤੇ ਹਨੇਰੀ ਵੀ ਆ ਗਈ। ਕਹਿੰਦੇ ਹਨੇਰੀ ਵੀ ਕਾਫੀ ਦੱਸੀ ਹੋਈ ਆ, ਬਹੁਤ ਐ ਹਨੇਰ ਜਿਹਾ ਹੋਇਆ ਪਿਆ ਆਲੇ ਦੁਆਲੇ। ਪਸ਼ੂਆਂ ਨੂੰ ਪਾਣੀ ਪਿਲਾਤਾ ਆਪਾਂ ਨੇ, ਕੱਖ ਖਾ ਰਹੇ ਨੇ, ਹਲੇ ਗੋਹਾ ਨੀ ਚੱਕਿਆ ਹੈਗਾ, ਦੇਖਦੇ ਹਾਂ। ਇੱਕ ਤਾਂ ਬਿਜਲੀ ਲਸ਼ਕਦੀ ਆ, ਬਿਜਲੀ ਤੋਂ ਡਰ ਬਹੁਤ ਲੱਗਦਾ ਮੈਨੂੰ ਤਾਂ। ਤੇ ਸਵੇਰ ਵਾਲਾ ਟੋਕਾ ਕਰਕੇ ਰੱਖਤਾ। ਟੈਂਕੀ 'ਚ ਲਾਏ ਹੋਏ ਆ? ਅੱਛਾ, ਇਹਨਾਂ ਫੜਿਓ। ਤੇ ਆਪਣੇ ਇਹ ਲੱਗੇ ਹੋਏ ਨੇ ਇੱਧਰ ਜਸਕਰਨ ਤੇ ਸਹਿਜ। ਅੱਜ ਸਪਲਾਈ ਦਿੱਤੀ ਇਹਨਾਂ ਨੇ ਬਿਜਲੀ ਦੀ। ਬੱਲਬ ਲਾਤਾ? ਹਾਂ, ਬੱਲਬ ਲਾਇਆ, ਆਲ ਆਊਟ ਦੇ ਬੱਲਬ। ਸਹਿਜ ਨੂੰ ਮਿਲੋ, ਸਹਿਜ। ਹੈਲੋ। ਜਸਕਰਨ ਨੂੰ ਉਹਦੀ ਆਂਟੀ ਕਹਿੰਦੀ ਤੀ ਸਮਰਾਲੇ, ਕਹਿੰਦੀ ਜਸਕਰਨ ਦੇ ਕੱਲ ਦਰਸ਼ਨ ਨਹੀਂ ਹੋਏ ਵੀਡੀਓ 'ਚ। ਜਸਕਰਨ ਫਿਰਦਾ ਉੱਥੇ, ਉਹ ਫਿਰ ਰਿਹਾ। ਦਾਣਾ ਪਾਣੀ ਇਹ ਤਾਂ ਬਹੁਤ ਆ ਜਾਨਵਰਾਂ ਦਾ, ਬਸ ਸਾਰੀ ਦਿਹਾੜੀ ਦਾਣੇ ਪਾਉਂਦਾ ਫਿਰੀ ਜਾਂਦਾ ਇਹਨਾਂ ਨੂੰ।
ਬਿਜਲੀ ਲਸ਼ਕਦੀ ਆ। ਹਾਂ, ਮਿਲ ਆਂਟੀ ਨੂੰ ਆਪਦੀ ਨੂੰ ਦੇ ਦੇ ਦਰਸ਼ਨ।
Hello aunty. ਸਾਲਾ ਕੋਲੀ ਕੋਲੀ ਦਾਣੇ ਲੈ ਕੇ ਆਉਂਦਾ।
ਬੜਾ ਸ਼ੌਂਕ ਹੈ ਇਹਨੂੰ ਜਾਨਵਰਾਂ ਦਾ।
ਜਾਂ ਫੜਾ ਕਬੂਤਰ।
ਬਹੁਤ ਇਹਦੇ ਨਾਲ ਹੀ ਰਹਿੰਦਾ ਇਹ।
ਲਿਆ।
ਜਦ ਪਿਆ ਹੁੰਦਾ ਮੰਜੇ ਤੇ ਉੱਥੇ ਆ ਕੇ ਬਹਿ ਜਾਂਦਾ। ਅੱਜ ਨਾ ਜਦੋਂ ਉੱਥੇ ਤਾਰ ਲਾਉਂਦੇ ਸੀ, ਇਹ ਗੇਟਾਂ ਤੇ ਖੜ ਗਿਆ, ਉੜ ਕੇ ਜਾ ਕੇ ਇਹਦੇ ਸਿਰ ਤੇ ਬਹਿ ਗਿਆ। ਇਹਨੇ ਛੋਟਾ ਜਿਹਾ ਬੱਚਾ ਪਾਲਿਆ, ਉਹਦੇ ਮੂੰਹ 'ਚ ਦਾਣੇ ਪਾ ਪਾ ਕੇ, ਤਾਂ ਕਰਕੇ ਇਹਨੂੰ ਬਾਹਲਾ ਕਰਦਾ ਬੱਚਾ ਇਹਦਾ।
ਮੈਂ ਜੇ ਇਹਦੇ ਤੇ ਬਹਿਣ ਲੱਗ ਗਈ ਬੋਰਡ ਤੇ ਫੇਰ।
ਤੇਰੀ ਪੱਗ ਦੇ ਉਹ ਮੁੰਡਿਆ ਤੂੜੀ ਲੱਗ ਗਈ। ਚਲ ਬਾਅਦ ਚ ਕੱਪੜੇ ਹੁਣ ਨਹਾ ਦੀ ਹਨਾ, ਬਦਲ ਲਈ।
ਧੋਣੀ ਪੈਣੀ ਆ ਤਾਂ ਸਕੂਲ ਨੂੰ।
ਇਹ ਹਾਂ, ਸਵੇਰੇ ਸਕੂਲ ਲੱਗਣਾ, ਸਕੂਲ ਵਾਲੀ ਪੱਗ ਬੰਨੀ ਬੈਠਾ ਨਾ। ਮੱਛਰ ਖਾਤਰ ਉਹਨਾਂ ਨੂੰ ਆਲ ਆਊਟ ਲਾਈ ਆ।
ਜੇ ਇਹਦੇ ਤੇ ਬਹਿ ਗਏ ਬੋਰਡ ਤੇ ਫੇਰ ਆਹ ਕੀ ਕਰਦਾ? ਬੈਠ ਭੱਜ।
ਲਾਈਟ ਚਲੇ ਗਈ, ਲਾਈਟ ਚਲੇ ਗਈ ਮੁੰਡੇ, ਹਵਾ ਵੱਧ ਗਈ ਬਹੁਤ।
ਫਿਰ ਇਹ ਉਹਨਾਂ ਚਿਰ ਬੰਦ ਰਹੂਗਾ।
ਅੱਡੇ ਨੂੰ ਲੰਘਿਆ ਹੁਣ ਮੇਰੇ ਸਾਹਮਣੇ, ਅੱਡੇ ਨੂੰ ਲੰਘਿਆ, ਮੇਰੇ ਸਾਹਮਣੇ ਅੱਡੇ ਨੂੰ ਲੰਘਿਆ।
ਗੋਭੀ ਤੋਂ ਪੈਸੇ ਲੈ ਆਏ।
ਲਓ ਜੀ, ਇੱਥੇ ਲੱਗ ਗਏ ਹੈਗੇ। ਲਓ ਜੀ, ਅੱਜ ਆਪਾਂ ਲੱਗ ਗਏ ਆਲੂ ਭੁਜੀਆ ਬਣਾਉਣ, ਆਲੂ ਭੁਜੀਏ ਦੀ ਸਬਜ਼ੀ। ਹਵਾ ਚੱਲ ਰਹੀ ਆ। ਰੋਟੀ ਆਪਾਂ ਨੇ ਪਹਿਲਾਂ ਲਾ ਲਈ ਕਿਉਂਕਿ ਮੀਂਹ ਆ ਗਿਆ, ਮੀਂਹ ਸੀਗਾ। ਮੈਂ ਕਿਹਾ ਵੀ ਚੱਲ ਵੀ ਸਬਜ਼ੀ ਦਾ ਤਾਂ ਸਰ ਜੂਗਾ, ਪਈ ਸੀਗੀ ਥੋੜ੍ਹੀ ਜਿਹੀ ਆਪਣੇ ਕੋਲ, ਪਰ ਆ ਪਿਆਜ਼ ਨਹੀਂ ਖਾਣੀ। ਪਰ ਸਾਹਿਬਜੀਤ ਕਹਿੰਦਾ ਆਲੂ ਭੁਜੀਏ ਦੀ ਸਬਜ਼ੀ ਖਾਣੀ, ਭੁਜੀਏ ਦੀ ਸਬਜ਼ੀ ਖਾਣੀ ਆ। ਉਹ ਸਕੂਲ 'ਚ ਖਾਂਦਾ ਹੁੰਦਾ ਹਨਾ, ਇਹਨੂੰ ਟੇਸਟ ਕਰਨੀ। ਤੇ ਤਾਂ ਕਰਕੇ ਹੁਣ ਫਿਰ ਆਪਾਂ ਲੱਗ ਗਏ ਬਣਾਉਣ।
ਪਾ ਦੇ ਪਿਆਜ਼।
ਕਹਿੰਦਾ ਮੈਂ ਬਣਾਉਣਾ ਅੱਜ, ਮੈਂ ਦਿਖਾਉਣਾ ਬਣਾ ਕੇ। ਮੈਂ ਕਿਹਾ ਚੱਲ ਬਣਾ। ਆ ਸਾਹਿਬ,
ਟਮਾਟਰਾਂ ਨਾਲੇ ਤੜਕਾ ਵਧੀਆ ਲੱਗਦਾ।
ਹਾਂ, ਆ ਸਾਹਿਬਜੀਤ ਬਣਾ ਕੇ ਦਊਗਾ ਆਪਾਂ ਨੂੰ ਸਬਜ਼ੀ। ਬਹਿ ਬਹਿ।
ਆਲੂ ਭੁਜੀਆ ਆ
ਉਹ ਥੱਲੇ ਬਹਿ ਗਿਆ ਤੂੰ ਤਾਂ, ਉੱਠ ਕੇ ਬੈਠ ਜੱਸੂ, ਕੱਪੜੇ ਲਿਬੜ ਜਾਣੇ ਆ।
ਕੁਛ ਨਹੀਂ
ਨਹਾਏਗਾ ਫਿਰ? ਉੱਠ। ਹਿੱਲਦਾ ਹਿੱਲ ਜਾਣਾ, ਗਿਰ ਜਾਣਾ।
ਆਹ ਤਾਂ ਬੜਾ ਹੋਇਆ।
ਨਾ ਪੁੱਤ, ਸਟੈਂਡ ਹੋ।
ਜਾਂ ਪਾ ਦੇ ਆਲੂ।
ਆਲੂ ਕਿੱਥੇ ਆ? ਪਹਿਲਾਂ ਭੁੰਨ ਤਾਂ ਲੈ।
ਗੁਰੂ ਵਾਲਾ ਇਹ ਵੀ ਜੀ
ਆ ਕੌਲੀਆਂ ਇਕੱਠੀਆਂ ਕਰ ਲੈ ਇਹਦੇ ਵਿੱਚ।
ਅੰਮਾ ਕਬੂਤਰੀ ਵਾਲਾ ਵਿੱਚ ਪਾਉਣਾ ਇਹ ਮਾ
ਗੁਰੂ ਵਾਲਾ ਬਣੀ ਏ।
ਹਾਂ, ਕੀ?
ਪਾਉਣਾ ਵਿੱਚ ਕਬੂਤਰੀ ਵਾਲਾ।
ਪਾਗਲ ਆ ਤੂੰ ਤਾਂ, ਕੜਾਹੀ ਤੇ
ਉਹ ਜਾ ਜਾਂਦਾ ਮਾਮਾ, ਉਹ ਕਿੰਨੀ ਤੇ ਜਾ ਜਾਂਦਾ ਸੋ
ਚਾਨਣਾ ਕਿੰਨਾ ਕਾ ਜੱਸੂ ਕਬੂਤਰ।
ਤੂੰ ਥੱਲੇ ਕਾਹਤੇ ਪਿਆ? ਉੱਠ ਖੜ ਜੱਸੂ।
ਬਹੁਤ।
ਪਿਆ ਰਹਿਣ ਦੇ।
ਵੀਡੀਓ ਬਣਾਉਣਾ
ਫਿਰ ਕੀ ਹੈ, ਥੱਲੇ ਵੀ ਲੋਕ ਬਹਿੰਦੇ ਨੀ।
ਚੁੱਲ੍ਹੇ ਦੇ ਕੋਲ ਉੱਠ ਕੇ ਬਹਿ ਪੁੱਤ, ਵੀਡੀਓ ਆਉ ਨਾ, ਸਹੀ ਗੱਲ ਆ, ਦੇਖ ਲੈ ਜੇ।
ਤੇ ਨਾ ਆਉਂਦਾ ਫਿਰ।
ਹੌਲੀ ਜੱਸੂ ਹਿਲਾ ਲੈ।
ਹੁਣ ਸ਼ਾਇਦ ਸੌ ਸੌ ਦੀ।
ਗੁਰੂ ਵਾਲਾ, ਗੁਰੂ ਵਾਲਾ ਬਣੀ, ਗੁਰੂ ਵਾਲਾ ਬਣੀ।
ਨਹੀਂ ਆਉਂਦਾ ਜੀ, ਮੈਂ ਨਹੀਂ ਆਉਂਦਾ।
ਦੇਖਣੇ ਪਾ ਦੇਣਾ।
ਆ ਗੁਰੂ ਵਾਲਾ ਨਹੀਂ ਆ ਵੀਰ ਜੀ।
ਪਾ ਦੇ ਆਲੂ, ਪਾ ਦੇ, ਪਾ ਦੇ ਆਲੂ।
ਪਹਿਲਾਂ ਪੁੱਛ ਤਾਂ ਲੈ।
ਗੁਰੂ ਵਾਲਾ ਨਹੀਂ।
ਨਾ ਨਾ, ਪਾ ਦੇ, ਪਾ ਦੇ, ਭੁੱਜੀ ਜਾਣਾ, ਆਪਾਂ ਕਿਹੜਾ ਪਾਣੀ ਪਾਉਣਾ।
ਉਹ ਬਾਅਦ ਚ ਨਾਲ ਭੁੰਨ ਕੇ, ਭੁੰਨ ਕੇ ਪਾਉਣਾ ਜੀ। ਰੁਕ ਜਾ ਜੱਸੂ, ਬਾਅਦ ਚ ਪਾਉਣਾ।
ਉਹ ਬਾਅਦ ਚ ਪਾਉਣਾ।
ਉਹ ਬਾਅਦ ਚ ਪਾ। ਓਹੋ, ਮੰਨ ਲਿਆ ਕਰੋ ਕਹਿਣਾ, ਬਾਹਲੀ ਕਾਹਲੀ ਕਰਦੇ ਹੋ।
ਹੁਣ ਪਾ ਦੇ, ਹੁਣ ਪਾ ਦੇ ਹੁਣ।
ਚਲ ਪਾ ਦੇ ਦੇ।
ਨਹੀਂ, ਭੁੰਨ
ਸਾਈਡ ਤੋਂ ਮਾੜੇ, ਸਾਈਡ ਸਾਈਡ ਤੇ, ਸਾਈਡ ਤੋਂ ਦੇ।
ਭੁੰਨ ਲੈਣ ਦੇ ਥੋੜਾ ਜਿਹਾ, ਮੈਨੂੰ ਹਿਸਾਬ ਨਹੀਂ ਆਉਣਾ ਫਿਰ।
ਫੜ।
ਹੌਲੀ ਕੜਛੀ ਹਿਲਾ ਲੈ।
ਅੰਨਾ ਪਾ ਦੇ।
ਲੈ ਫੜਾ, ਪਾਏ ਦਿੰਨੀ ਆ। ਹੁਣ ਮੈਂ ਅੱਧ ਵਿਚਾਲਾ ਤਾਂ ਕਰੇ ਦਿੱਤਾ।
ਧਨੀਆ ਪਾ ਦੇ, ਧਨੀਆ।
ਹਵਾ ਆਉਂਦੀ ਆ। ਪੈ ਗਿਆ, ਪੈ ਗਿਆ,
ਮੂੰਹ ਤੇ ਪੈ ਗਿਆ ਬਰਫਾ ਦੇ।
ਜੜ ਗਿਆ ਦੀ।
ਕੋਈ ਨਾ, ਉਹ ਵੀ ਤੇ ਪਾਉਂਦੇ ਹੁੰਦੇ ਆ, ਕੀ ਉਹਨਾਂ ਨਾਮ, ਨਿਹੰਗ ਆਖਿਆ ਮੰਨਦੇ ਨਹੀਂ ਹੁੰਦੇ ਪੱਕੇ ਨੂਨ ਪਾ ਕੇ।
ਉਹ ਤਾਂ ਫਿਰ ਉਹਨਾਂ ਨੂੰ ਆਉਂਦਾ।
ਫਿਰ ਕੀ ਹੋ ਗਿਆ? ਤੂੰ ਆਦਾ ਫੇਰ ਬਾਤ ਮੇਥੀ
ਬਸ ਭੁੰਨ ਲਾ ਹੁਣ।
ਇਹ ਕੁੜੀ ਇਹਦੇ ਪਾਪਾ ਅੱਡੇ ਦੇ।
ਓਏ ਬਣਾ ਲਾ।
ਵਿੱਚ ਵਿੱਚ ਬਣਾ ਲਾ, ਬਣਾ ਲਾ, ਵਿੱਚ ਵਿੱਚ ਹਿਲਾਉਂਦੇ ਰਹਿਣਾ।
ਕੈਨੀ ਬਣਾਈ ਉਹਦਾ ਪਾਣੀ ਬਣਾ ਲਈ।
ਦੁੱਧ ਵਾਲੀ ਕਹਿੰਦੇ ਬਾਹਰ ਪੀਣਾ। ਇੰਨੀ ਨਹੀਂ ਬਣਾਇਆ ਹੈਗਾ, ਪੀਣੀ ਹੋਣੀ ਹੈਗੀ।
ਮੈਂ ਪੀ ਲੈਣੀ ਆ, ਮੈਂ ਪੀਣੀ ਆ, ਮੈਂ ਤਾਂ ਹੁਣ ਤੋਂ ਪੀਣ ਲੱਗ ਜਾਣਾ।
ਫਿਰ ਰੋਟੀ ਖਾਣੀ ਆ।
ਸਾਈਡ ਉਹ ਸਾਈਡ ਲੱਗ ਕੱਢਿਆ ਉਹਦਾ।
ਇੱਕ ਜੱਗ ਬਣਾ ਲਾ, ਬਹੁਤ ਆ। ਲਓ ਜੀ, ਆਪਣਾ ਆਲੂ ਭੁਜੀਏ ਦੀ ਸਬਜ਼ੀ ਬਣ ਕੇ ਤਿਆਰ ਆ।
ਲਾ ਦੇ।
ਸਹਿਜ ਦੀ ਫੇਵਰਟ ਆ। ਦੇਖੋ ਕਿੰਨਾ ਵਧੀਆ ਕਲਰ ਆਇਆ। ਬਸ ਹੁਣ ਇਹਨੂੰ ਆਪਾਂ ਲਾਹ ਦਾਂਗੇ ਤੇ ਰੋਟੀ ਦਿੰਨੀ ਇਹਨਾਂ ਨੂੰ ਪਾ ਕੇ। ਬੱਦਲ ਇੰਨਾ ਜ਼ਿਆਦਾ ਹੈ, ਬਹੁਤ ਜ਼ਿਆਦਾ ਉਹ ਹੋਇਆ ਪਿਆ ਹੈ, ਹਨੇਰ ਘੁੱਪ ਹਮ। ਦੇਖੋ, ਬਹੁਤ ਜ਼ਿਆਦਾ ਹਨੇਰ ਜਿਹਾ ਹੋ ਗਿਆ, ਇੰਨਾ ਜ਼ਿਆਦਾ ਬੱਦਲ ਆ, ਪਤਾ ਨਹੀਂ ਕਿੰਨਾ ਕੁ ਮੀਂਹ ਆਊਗਾ ਰਾਤ ਨੂੰ, ਦੇਖੀ ਜਾਂਦੀ ਆ ਹੁਣ। ਤੇ ਚਲੋ ਜੀ, ਆਪਾਂ ਅੱਜ ਦੀ ਵੀਡੀਓ the and ਵੀ ਇੱਥੇ ਹੀ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।